ਤੜਕੇ ਤੜਕੇ ਝੱਟ ਫੁੱਟਬਾਲ ਨਾਲ। ਹਾਂ ਵੀ ਜ਼ੋਰਾਵਰ ਸਿੰਘ, ਗੁਰਪੁਰਬ ਦੀਆਂ ਸਾਰਿਆਂ ਨੂੰ ਵਧਾਈਆਂ ਦੇ ਦਿਓ। ਆ ਜਾਓ, ਆਪਣੇ ਫੈਨਸ ਨੂੰ ਕਹਿ ਦਿਓ। ਆ ਜਾਓ। ਓਏ ਜੋਰੇ, ਅੱਜ ਤੜਕੇ ਫੁੱਟਬਾਲ ਖੇਡਣ ਲੱਗਿਆ ਹੈਂ? ਆ ਚੱਕ, ਕਿੱਕ ਮਾਰੀ। ਓ ਬੱਲੇ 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 ਬੱਲੇ। ਹੋ ਗਈ ਬਾਲ। ਚੱਲ ਕੇਰਾਂ ਲਾ ਦੇ ਸ਼ਾਟ। ਆ ਸ਼ਾਬਾਸ਼ ਏ। ਆ ਚੱਕ, ਅੱਜ ਨਹੀਂ ਆਉਂਦਾ ਹੱਥ। ਆ ਚੋਟੀ ਦਾ ਗੱਭਰੂ ਜਾਂਦਾ, ਬਾਲ ਨੂੰ ਖਿੱਚੀ ਧੂੰਦਾ ਜਾਂਦਾ ਬਾਈ ਓਏ। ਕੀ ਹੋ ਗਿਆ ਗੱਭਰੂ ਸਾਹਿਬ? ਹੁਣ ਅਗਲਾ ਕੰਮ ਬਸ। ਗੱਭਰੂ ਬਾਲ ਨੂੰ ਦੇਖਦਾ ਹੋਇਆ, ਪਰ ਗੱਭਰੂ ਕਨਫਿਊਜ਼ ਹੋ ਗਿਆ ਲੱਗਦਾ। ਗੱਭਰੂ ਨੂੰ ਸਮਝ ਨਹੀਂ ਲੱਗ ਰਹੀ ਵੀ ਬਾਲ ਇੱਥੋਂ ਚੱਕਣੀ ਕਿਵੇਂ ਹੈ ਤੇ ਕਿੱਧਰ ਨੂੰ ਲੈਣੀ ਹੈ। ਗੱਭਰੂ ਸਾਹਿਬ, ਆ ਲਓ, ਡਾਂਸ ਬਾਅਦ ਚੋਂ ਕਰ ਲਿਓ। ਹਲੋ, ਚਲੋ ਚਲੋ, ਲੈ ਜਾਓ ਬਾਲ ਆਪਦੀ। ਆ ਲਓ, ਹੋ ਗਈ ਬਾਲ। ਹਾਂ, ਦੁਬਾਰਾ ਫੇਰ ਮੂਡ ਚ ਆਉਂਦਾ ਹੋਇਆ ਬਾਈ। ਚੱਕ। ਮੈਦਾਨ ਚੋਂ ਬਾਹਰ ਜਾਈ ਜਾਂਦੇ ਹੋ ਕੋਚ ਸਾਹਿਬ। ਓ ਕੋਚ ਸਾਹਿਬ, ਕੋਚ ਸਾਹਿਬ, ਹੋ ਗਈ ਬਾਲ, ਗਈ, ਹੋ ਗਈ ਕੋਚ ਸਾਹਿਬ, ਹੋ ਗਈ ਬਾਲ। ਚਲੋ। ਕੋਚ ਸਾਹਿਬ, ਮੈਦਾਨ ਚੋਂ ਬਾਹਰ ਨਹੀਂ ਨਿਕਲਣਾ ਤੁਸੀਂ। ਕੋਚ ਸਾਹਿਬ, ਦੂਜੇ ਦੇ ਮੈਦਾਨ ਚੋਂ ਤੁਰੇ ਫਿਰਦੇ ਹੋ। ਚਲੋ ਵਾਪਸ। ਤੁਸੀਂ ਤਾਂ ਇੱਧਰ ਹੋਰ ਹੀ ਪਾਸੇ ਆ ਗਏ। ਹੋ ਗਈ, ਹੋ ਗਈ ਬਾਲ, ਹੋ ਗਈ ਬਾਲ, ਹੋ ਗਈ। ਆ ਜਾਓ ਕੋਚ ਸਾਹਿਬ, ਆ ਜਾਓ। ਉਧਰ ਕੋਚ ਸਾਹਿਬ, ਉਧਰ। ਚਲੋ। ਕੋਚ ਸਾਹਿਬ, ਚਲੋ, ਆ ਜਾਓ, ਆ ਜਾਓ, ਆ ਜਾਓ। ਹਿੰਮਤ ਕਰੀ ਦੀ ਹੁੰਦੀ ਹੈ ਕੋਚ ਸਾਹਿਬ। ਚਲੋ, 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 ਕੋਚ ਸਾਹਿਬ ਡਿੱਗ ਡੋਲੇ ਖਾਂਦੇ ਹੋਏ। ਚਲੋ, ਚਲੋ, ਚੱਕੋ ਬਾਲ ਨੂੰ, ਮਾਰੋ ਕਿੱਕ। ਚੱਲ। ਹਾਂ ਬਈ, ਸ਼ਾਬਾਸ਼ ਏ। ਬਣੀ ਨਹੀਂ ਗੱਲ, ਦੁਬਾਰਾ। ਕੋਚ ਸਾਹਿਬ, ਤੁਹਾਡਾ ਧਿਆਨ ਨਹੀਂ ਹੈਗਾ ਗੇਮ ਦੇ ਵਿੱਚ ਅੱਜ। ਚਲੋ। ਅੱਜ ਤੁਸੀਂ ਬਾਸਕਟਬਾਲ ਖੇਡਣ ਲੱਗ ਗਏ ਨੇ ਫੁੱਟਬਾਲ ਨਾਲ।
ਕਿੱਕਾਂ ਤੂੰ ਬਹੁਤ ਮਾਰਦਾ, ਕਿੱਕਾਂ ਤੂੰ ਬਹੁਤ ਮਾਰਦਾ। ਤੇਰੀ ਬਾਕੀ ਟੀਮ ਕਿੱਥੇ ਹੈ?